ਹਾਂਜੀ ਭੈਣ, ਤੁਸੀਂ ਥਾਣੇ ਮੂਹਰੇ ਬੈਠ ਕੇ ਕਿਉਂ ਰੋ ਰਹੇ ਹੋ?
ਸਰ, ਤੇ 4 ਦਿਨ ਪਹਿਲਾਂ ਸਾਡੇ ਤੇ ਕੁੱਟਮਾਰ ਹੋਈ, ਸਾਡੇ ਘਰ ਆ ਕੇ ਕੁੱਟ ਮਾਰ ਕੇ ਗਏ ਸਾਨੂੰ ਬੰਦੇ। ਐਸਆਈ ਗੁਰਵਿੰਦਰ ਹਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਆ, ਉਹਨਾਂ ਨੇ ਸਾਰਾ ਮੌਕਾ ਦੇਖਿਆ ਸਰ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਸਰ, ਕੁੱਟ-ਕੁੱਟ ਕੇ ਮੇਰੀ ਅੱਖ ਦੇ ਵਿੱਚ, ਮੇਰੇ ਸਿਰ 'ਚ ਸੋਜ ਆਈ ਆ, ਮੇਰੀ ਡਿਸਕ ਹਿੱਲ ਗਈ, ਮੇਰੇ ਸਲਿੱਪ ਡਿਸਕ ਆਈ ਆ। ਸਰ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ। ਸਾਡੇ ਘਰ ਨੂੰ ਲੋਕ ਲਾ ਕੇ ਚਾਬੀ ਲੈ ਗਏ ਇਹ। ਸਰ, ਤੀਜੇ ਦਿਨ ਇਹਨਾਂ ਨੇ ਚਾਬੀ ਦੂਜੀ ਪਾਰਟੀ ਨੂੰ ਦੇ ਕੇ ਸਾਡਾ ਸਰ ਘਰ 2 ਵਜੇ ਰਾਤੀ ਖਾਲੀ ਕਰਾਤਾ। ਸਰ, ਰਾਤੀ 2 ਵਜੇ ਸਾਡੇ ਘਰੋਂ ਸਾਰਾ ਸਮਾਨ ਚੱਕ ਕੇ ਲੈ ਗਏ ਉਹ, ਸਾਡਾ ਗਲਾਸ ਨਹੀਂ ਛੱਡਿਆ।
ਮਕਾਨ ਕੀ ਤੁਹਾਡਾ ਆਪਣਾ ਉਹ ਮਕਾਨ?
ਸਰ, ਅਸੀਂ ਗਹਿਣੇ ਤੇ ਮਕਾਨ ਲਿੱਤਾ ਸੀਗਾ।
ਕਿੰਨੀ ਦੇਰ ਪਹਿਲਾਂ?
ਅੱਜ ਤੋਂ 12 ਸਾਲ ਪਹਿਲਾਂ ਦੀ ਸਰ।
ਕਿੰਨੇ ਰੁਪਏ ਗਹਿਣੇ ਤੇ ਲਿਆ ਸੀ?
ਸਰ, 5 ਲੱਖ ਰੁਪਇਆ ਗਹਿਣਾ ਦਿੱਤਾ ਹੋਇਆ ਸਾਡਾ।
ਹੁਣ ਤੁਹਾਨੂੰ ਉਹਨਾਂ ਨੇ ਗਹਿਣਾ ਵਾਪਸ ਕੀਤਾ ਹੈ?
ਸਰ, ਗਹਿਣਾ ਨਹੀਂ ਵਾਪਸ ਕਰ ਰਹੇ। ਅਸੀਂ ਕਿਹਾ ਜਿਹੜਾ ਤੁਸੀਂ ਪੈਸੇ ਹੋਰ ਬੰਦੇ ਉਹ ਲੈ ਲਓ। ਨਾ ਤਾਂ ਸਾਡਾ ਕੋਈ ਹੱਲ ਕਰ ਰਹੇ ਆ, ਨਾ ਸਾਡਾ ਪੈਸਾ ਵਾਪਸ ਕਰ ਰਹੇ ਆ।
ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਹੈ, ਸਟੇ ਸਾਡੇ ਕੋਲ ਹੈ ਸਰ, ਚੱਲਦੇ ਸਟੇ ਦੇ ਵਿੱਚ ਆ ਕੇ ਸਾਡਾ ਸਮਾਨ ਚੱਕ ਕੇ ਲੈ ਗਏ ਉਹ।
ਅੱਛਾ, ਘਰ ਦਾ ਸਾਰਾ ਸਮਾਨ ਲੈ ਗਏ?
ਸਰ, A to Z, ਕੋਈ ਗਲਾਸ ਨਹੀਂ ਛੱਡਿਆ।
ਕੱਪੜੇ ਵੀ ਹੈ ਨਹੀਂ ਇਸ ਟਾਈਮ।
ਪੁਲਿਸ ਵਾਲਿਆਂ ਨੇ।
ਅੱਛਾ।
ਭਰੇ ਭਰਾਏ ਬੈੱਡ, ਅਲਮਾਰੀ ਉਹ ਵੀ ਲੈ ਗਏ, ਸਭ ਕੁਝ ਚੁੱਕ ਗਏ।
ਸਰ, 5 ਦਿਨ ਹੋ
ਤੇ ਤੁਹਾਡਾ ਕੇਸ ਤਾਂ ਕੋਰਟ ਦੇ ਵਿੱਚ ਹੈ, ਫਿਰ ਤੁਸੀਂ ਥਾਣੇ ਕਿਵੇਂ ਆਏ ਅੱਜ?
ਸਰ, ਥਾਣੇ ਹਰਜਿੰਦਰ ਸਿੰਘ ਨੂੰ ਮਾਰਕ ਹੋਈਆਂ ਸੀ ਐਪਲੀਕੇਸ਼ਨਾਂ। ਸਰ, ਉਹਨਾਂ ਨੇ ਸਾਡੀ ਚਾਬੀ ਘਰ ਦੀ ਉਹਨਾਂ ਨੇ ਦੂਜੇ ਬੰਦਿਆਂ ਨੂੰ ਦੇ ਕੇ ਸਾਡਾ ਘਰ ਖਾਲੀ ਕਰਾਤਾ।
ਚਾਬੀ ਇਹਨਾਂ
ਅੱਛਾ, ਹਰਜਿੰਦਰ ਸਿੰਘ ਨੇ ਚਾਬੀ ਦੇ ਦਿੱਤੀ?
ਹਰਜਿੰਦਰ ਸਿੰਘ ਕੋਲ ਚਾਬੀ ਸੀ ਸਾਡੇ ਘਰ ਦੀ।
ਸਾਹਮਣੇ ਸਾਡੇ ਕੋਲੋਂ ਲੈ ਕੇ ਜੇਬ 'ਚ ਪਾ ਕੇ ਲੈ ਕੇ ਆਏ ਆ।
ਸਰ, ਮੇਰਾ ਰੁੱਕਾ ਇਹਨੂੰ ਹਸਪਤਾਲੋਂ 4-5 ਦਿਨ ਹੋ ਗਏ, ਇਹਨਾਂ ਨੇ ਮੇਰਾ ਰੁੱਕਾ ਅੱਗੇ ਨਹੀਂ ਜਾਣ ਦਿੱਤਾ। ਮੇਰੇ ਬਿਆਨ ਨਹੀਂ ਦੇਣ ਦਿੱਤੇ, ਮੈਂ ਬਿਆਨ ਪਤਾ ਨਹੀਂ ਕਿਵੇਂ ਦਿੱਤੇ ਆ।
ਸਾਨੂੰ ਬਿਆਨ ਲੈ ਇੱਥੇ ਲਿਆਣਾ।
ਕੌਣ ਹੈ ਬੰਦੇ ਉਹ, ਕੌਣ ਹੈ?
ਸਰ, ਮੀਨਾਕਸ਼ੀ ਦੇਵੀ ਤੇ ਦਲੀਪ ਕੁਮਾਰ ਉਹਨਾਂ ਤੋਂ ਇਹਨਾਂ ਨੇ ਪੈਸੇ ਖਾਦੇ, ਪਤਾ ਨਹੀਂ ਕੀ ਕੀਤਾ, ਸਾਨੂੰ ਕੁਛ ਨਹੀਂ ਪਤਾ।
ਨਾਮ ਦੇ ਨੇ।
ਇੱਕ ਮਿੰਟ। ਅੱਛਾ।
ਸਰ, ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ, ਸਾਡੇ ਨਾਲ ਜਦੋਂ ਕੁੱਟਮਾਰ ਹੋਈ ਆ, ਸਾਡੇ ਕੋਲ ਸਾਰੀਆਂ, ਘਰ ਖਾਲੀ ਕੀਤਾ ਉਦੋਂ ਦੀਆਂ ਰਿਕਾਰਡਿੰਗਾਂ ਪਈਆਂ। ਸਰ, ਚੋਰੀ ਦੀ ਰਿਕਾਰਡਿੰਗ ਵੀ ਪਈ ਆ, ਪਰ ਅਸੀਂ ਸਾਰਾ ਕੁਝ ਦਿਖਾ ਲਿਆ ਇਹਨਾਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਾਨੂੰ ਕਿਸੇ ਦਾ ਫੋਨ ਆਇਆ।
ਸਰ, ਮੇਰੇ ਨਿੱਕੇ ਨਿੱਕੇ ਬੱਚੇ ਆ ਸਾਡੇ ਰੁੱਲ ਗਏ।
ਅਸੀਂ ਮੌਕੇ ਤੇ ਪਹੁੰਚੇ ਆ।
ਨਿੱਕੇ ਨਿੱਕੇ ਬੱਚੇ ਦੁੱਧ ਪੀਂਦੇ।
ਸਰ, ਪਿਓ ਮੇਰਾ
ਤੁਸੀਂ ਮੈਰਿਡ ਹੋ?
ਹਾਂਜੀ ਸਰ, ਮੈਂ ਮੈਰਿਡ ਆ।
ਤੁਹਾਡੇ ਹਸਬੰਡ ਕਿੱਥੇ ਆ?
ਸਰ, ਮੇਰੇ ਹਸਬੰਡ ਆ।
ਅੱਛਾ।
ਇਹ ਛੁਡਵਾਣ ਗਏ, ਇਹਨਾਂ ਨੂੰ ਹੀ ਮਾਰਿਆ।
Okay okay.
ਮੇਰੇ ਹਸਬੰਡ ਨੇ ਮੌਕੇ ਤੇ ਆ ਕੇ ਛੁਡਵਾਇਆ, ਇਹਨਾਂ ਨਾਲ ਵੀ ਕੁੱਟਮਾਰ ਹੋਈ।
ਤੁਹਾਡੇ ਤੋਂ, ਤੁਸੀਂ ਇੱਥੇ ਹੁਣੇ ਬੋਲ ਰਹੇ ਸੀ ਵੀ ਸਾਡੇ ਤੋਂ ਪੈਸੇ ਵੀ ਲਏ ਗਏ, ਪੈਸੇ ਕਿਹਨੇ ਲਏ ਤੁਹਾਡੇ ਤੋਂ, ਕਿੰਨੇ ਲਏ?
ਹਰਜਿੰਦਰ ਸਿੰਘ ਨੇ ਸਾਡੇ ਤੋਂ 20,000 ਰੁਪਇਆ ਲਿਆ ਸਰ। ਮੇਰੀ ਗੋਲਡ ਦੀ ਚੇਨ ਵੀ ਖੋਹ ਕੇ ਲੈ ਗਏ ਉਹ।
ਨਹੀਂ, ਪੈਸੇ ਲੈ ਕੇ ਵੀ ਤੁਹਾਡੇ ਮਕਾਨ ਤੇ ਕਬਜ਼ਾ ਕਰਵਾ
ਵੀ ਸਾਡੇ ਮਕਾਨ ਦਾ ਕਬਜ਼ਾ ਇਹਨਾਂ ਨੇ ਉਹਨਾਂ ਨੂੰ
ਧਮਕੀਆਂ ਦਿੱਤੀਆਂ ਵੀ ਤੁਹਾਨੂੰ ਜਨਾਨੀਆਂ ਨੂੰ ਅਸੀਂ ਚੁੱਕ ਕੇ ਲਿਜਾਵਾਂਗੇ।
ਸਰ, ਸਾਨੂੰ
ਪੁਲਿਸ ਲਿਆ ਕੇ ਬਿਨਾਂ ਕਿਸੇ ਗੱਲ ਤੋਂ ਕੇਸ।
ਸਰ, ਇਹ ਮੇਰੀ ਨਨਾਣ ਆ, ਇਹਦਾ ਘਰ ਸੀ। ਮੈਨੂੰ ਇਹਦਾ ਫੋਨ ਆਇਆ, ਭਾਬੀ ਮੇਰੇ ਨਾਲ ਕੁੱਟਮਾਰ ਕਰੀ ਜਾਂਦੇ ਆ।
ਅੱਛਾ।
ਮੈਂ ਸਰ ਇਹ ਇਕੱਲੀ ਘਰੇ ਸੀ, ਕੁੜੀ ਦੇ ਕੱਪੜੇ ਪਾੜੇ ਪਏ ਸੀਗੇ ਇਹਨਾਂ ਦੀ ਕੁੜੀ ਦੇ।
ਸਾਡੀ 15 ਸਾਲ ਦੀ ਮੇਰੀ ਬੇਟੀ ਆ, ਮੇਰੀ ਬੇਟੀ ਦੇ ਕੱਪੜੇ ਵੀ ਪਾੜ ਕੇ ਗਏ ਮੁੰਡੇ। ਫਿਰ ਕਿਸੇ ਨੂੰ ਵੀ ਨਹੀਂ ਦੇਖਦੇ ਪਏ ਇਹ ਵੀ ਕੋਈ ਕਿਸੇ ਬੰਦੇ ਨੂੰ ਤਾਂ ਤੁਸੀਂ ਦੇਖੋ। ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਅਸੀਂ 4 ਦਿਨ ਹੋ ਗਏ ਇੱਥੇ। ਕਦੀ ਕਹਿੰਦੇ ਸਵੇਰੇ ਆਨੇ, ਸ਼ਾਮ ਨੂੰ ਆਈਓ, ਸ਼ਾਮ ਨੂੰ ਆਨੇ ਆ, ਸਵੇਰੇ ਆਈਓ। ਪਰ 4 ਦਿਨ ਹੋ ਗਏ ਆ।
ਹੁਣ ਕਿਤੇ ਬਾਘੇ ਪੁਰਾਣੇ ਚੱਲਾਂ।
ਅਸੀਂ ਆਂਦੇ ਪਏ ਸੀ ਨਾ ਅੰਦਰ, ਨੂੰ ਦੇਖ ਕੇ ਬਾਹਰ ਭੱਜ ਗਏ।
ਬਾਗੇ ਪੁਰਾਣੇ ਚੱਲਾ, 4 ਵਜੇ ਮੈਂ ਆਉਂਗਾ।
ਅਸੀਂ ਚੱਲੇ, ਸ਼ਾਮੀ ਆਵਾਂਗੇ ਜੀ, ਸ਼ਾਮੀ ਆਈਓ।
4 ਵਜੇ ਆਵਾਂਗਾ।
ਅੱਛਾ।
ਦੱਸੋ, ਸਾਡੇ ਘਰ ਸਮਾਨ ਨਹੀਂ ਹੈਗਾ, ਅਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਕਿੱਥੇ ਤੁਰੇ ਫਿਰਾਂ ਮੈਂ ਮੇਰੇ ਬੱਚਿਆਂ ਨੂੰ?
ਹੁਣ ਤੁਸੀਂ ਫਿਰ ਕੀ ਕਰਨ ਦਾ ਮਨ ਬਣਾਇਆ ਹੈਗਾ?
ਅਜੀ ਸਾਨੂੰ ਤਾਂ ਸਾਡਾ ਉੱਤੇ ਪਤਾ ਸਮਾਨ ਲੈ ਗਏ ਸਾਡਾ ਸਾਰਾ।
ਸਾਡੀ ਬਣਦੀ ਕਾਰਵਾਈ ਕਰਨ
ਚਾਹੀਦਾ।
ਤੁਹਾਡੀ ਮੰਗ ਕੀ ਹੈ ਭੈਣ ਮੇਰੀ ਹੁਣ?
ਸਾਨੂੰ ਸਰ ਇਨਸਾਫ ਚਾਹੀਦਾ, ਸਾਡੀ ਬਣਦੀ ਕਾਰਵਾਈ ਕਰਨ ਇਹ। ਸਾਡੀ ਬਣਦੀ ਕਾਰਵਾਈ ਨਹੀਂ ਕਰ ਰਹੇ। ਡੀਐਸਪੀ ਸਾਹਿਬ ਤੋਂ ਮਾਰਕ ਹੋ ਕੇ ਇਹਨਾਂ ਕੋਲ ਐਪਲੀਕੇਸ਼ਨ ਆਈਆਂ, ਇਹਨਾਂ ਨੇ ਉਹਨਾਂ ਦੀ ਸੁਣਾਈ ਨਹੀਂ ਇਹਨਾਂ ਨੇ ਅਦਾਲਤ ਦੀ ਉਲੰਘਣਾ ਕੀਤੀ ਆ।
ਜਾਣੀ ਤੁਸੀਂ ਇਹ ਚਾਹੁੰਦੇ ਵੀ
ਸਾਡੇ ਸਟੇ ਤੇ ਇਹਨਾਂ ਨੇ ਸਾਡਾ ਘਰ ਖਾਲੀ ਕਰਾਇਆ।
ਸਾਰਾ ਕੁਝ।
ਸਾਡਾ ਸੋਨੇ ਦਾ ਲੋਕਟ, ਚਾਂਦੀ, ਸੋਨੇ ਦੀ
ਸਾਡੇ ਸੋਨੇ ਦੀ ਚੇਨ ਲੈ ਕੇ ਗਏ ਆ, ਸਾਡੇ ਟ੍ਰੀਟਮੈਂਟ ਦੇ ਪੈਸੇ, ਸਭ ਕੁਝ ਸਾਡਾ ਹੱਲ ਕਰਕੇ ਦੇਣ ਇਹ।
ਸਾਰਾ ਲੈ ਗਏ।
ਸਾਡਾ 2-3 ਲੱਖ ਰੁਪਇਆ ਵੀ ਅੰਦਰ ਪਿਆ ਸੀ।
ਮੈਂ ਨਿੱਕੇ ਨਿੱਕੇ ਚੀਜ਼ ਜੋੜ ਕੇ ਮੇਰੀ ਕੁੜੀ ਵਾਸਤੇ ਬਣਾ ਕੇ ਰੱਖਿਆ ਸੀ। ਹਾਂਜੀ, ਸਾਰਾ ਘਰ ਖਾਲੀ ਕਰ ਗਏ।
ਸਰ, ਮੇਰੀ ਹਾਲਤ ਬਹੁਤ ਖਰਾਬ ਆ, ਮੈਨੂੰ ਤਾਂ ਮੇਰਾ ਇਲਾਜ ਚਾਹੀਦਾ। ਮੈਨੂੰ ਮੇਰੇ ਬੱਚੇ ਰੁਲ ਜਾਣਗੇ, ਮੇਰਾ ਪਿਓ ਰੁਲ ਜੂਗਾ।
ਤੁਹਾਡੇ ਕੀ ਸੱਟ ਕੀ ਵੱਜੀ ਹੋਈ ਆ?
ਸਰ, ਮੇਰੇ ਸਿਰ 'ਚ ਪੂਰੀ ਸਵੈਲਿੰਗ ਆਈ ਆ, ਮੇਰੀ ਅੱਖ ਦੇ ਵਿੱਚ ਦੇਖੋ ਐਡੀ ਰੈਡਨੈਸ ਆਈ ਹੈ ਸਰ, ਮੇਰੀ ਅੱਖ ਸਾਰੀ ਖਰਾਬ ਕਰਤੀ ਇਹਨਾਂ ਨੇ, ਮੈਨੂੰ ਧੁੰਦਲਾ ਦਿਖਦਾ। ਡਿਸਕ ਸਰ ਮੇਰੀ ਸਾਰੀ ਹਿੱਲ ਗਈ, ਮੇਰੀ ਸਲਿੱਪ ਡਿਸਕ ਹੋ ਗਈ, ਮੈਨੂੰ ਤੁਰਿਆ ਨਹੀਂ ਜਾਂਦਾ।
ਠੀਕ ਹੈ, ਠੀਕ ਹੈ।
ਸਰ, ਮੇਰਾ ਪਿਓ ਹੁਣ ਵੀ ਡਾਇਲਸਿਸ ਪੇਸ਼ੈਂਟ ਆ, ਉਹਨਾਂ ਦਾ ਡਾਇਲਸਿਸ ਹੁੰਦਾ ਪਿਆ, ਹਸਪਤਾਲ ਪਏ ਆ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂਗਾ। ਇਹਨਾਂ ਨੇ ਸਰ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ ਜੀ, ਕੀ ਘਟਨਾ ਵਾਪਰੀ ਹੈ? ਤੁਹਾਡੇ ਵਾਈਫ ਵੀ ਇੱਥੇ ਰੋਈ ਜਾਂਦੇ ਆ ਬੈਠ ਕੇ, ਤੇ ਕੀ ਗੱਲ ਹੈ ਸਾਰੀ
ਇਹ ਪਤਾ ਕਿ ਸਾਡਾ ਇਹੀ ਮਕਾਨ ਗਹਿਣੇ ਤੇ ਲਿਆ ਹੋਇਆ ਸੀ।
ਅੱਛਾ ਜੀ।
ਤੇ ਹੁਣ ਉਹ ਸਾਨੂੰ ਤੰਗ ਪਰੇਸ਼ਾਨ ਕਰਦੇ, 3 ਤਰੀਕ ਨੂੰ ਸਾਡੇ ਘਰੇ ਆ ਗਏ, ਮੇਰੀ ਵਾਈਫ।
ਜਿਨ੍ਹਾਂ ਨੇ ਗਹਿਣੇ ਤੇ ਦਿੱਤਾ ਸੀ, ਉਹ ਪਰੇਸ਼ਾਨ ਕਰ ਰਹੇ?
ਉਹ ਪਰੇਸ਼ਾਨ ਕਰਦੇ, ਉਹ ਸਾਰੇ ਜਣੇ ਆ ਗਏ ਮੁੰਡੇ ਲੈ ਕੇ, ਸਾਧ ਵਾਲੀ ਬਸਤੀ ਤੇ ਬਦਮਾਸ਼ ਸੀ ਕੋਈ ਤੇ ਲੇਡੀ ਸੀ, ਮੇਰੀ ਵਾਈਫ ਇਕੱਲੀ ਘਰੇ ਸੀ। ਉਹਨੂੰ ਆ ਕੇ ਕੁੱਟਿਆ ਮਾਰਿਆ, ਬਹੁਤ ਕੁੱਟਿਆ, ਸਾਡਾ ਸਮਾਨ ਚੱਕ ਕੇ ਬਾਹਰ ਸੱਟਣ ਲੱਗ ਪਏ। ਉਸ ਤੋਂ ਬਾਅਦ ਮੇਰੀ ਸਾਲੇ ਯਾਰ ਆ ਗਈ ਵੀ ਚੱਲ ਛਡਾਉਣ ਵਾਸਤੇ, ਉਹਦੇ ਬਹੁਤ ਸੱਟਾਂ ਮਾਰੀਆਂ। ਉਹ ਹਸਪੀਟਲ 'ਚ ਦਾਖਲ ਹੈ ਤੇ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਪੁਲਿਸ ਵਾਲੇ ਇੱਥੇ ਪੈਸੇ ਮੌਕੇ ਤੇ ਪਹੁੰਚੇ ਵੀ ਉੱਥੇ ਸਾਡੇ ਕੋਲ ਹਰਜਿੰਦਰ ਸਿੰਘ ਏਐਸਆਈ।
ਅੱਛਾ।
ਮੌਕੇ ਤੇ ਪਹੁੰਚਿਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਉਲਟਾ ਸਾਨੂੰ ਕਹਿੰਦਾ ਮਕਾਨ ਖਾਲੀ ਕਰੋ।
ਅੱਛਾ ਜੀ।
ਹਾਲਾਂਕਿ ਸਾਡੇ ਕੋਲ ਉਹਦੇ ਸਟੇ ਆਰਡਰ ਪਏ ਹੋਏ ਨੇ।
ਸਟੇ ਆਰਡਰ ਹੈਗੇ ਤੁਹਾਡੇ ਕੋਲ?
ਕੋਰਟ 'ਚ ਕੇਸ ਚੱਲਦਾ ਹੈ, ਕੋਰਟ ਦੀ ਉਲੰਘਣਾ ਕੀਤੀ ਇਹਨਾਂ ਨੇ। ਤੇ ਅੱਗੋਂ ਮੈਨੂੰ ਕਹਿੰਦੇ ਜੀ।
ਅੱਗੇ ਉਸ ਤੋਂ ਬਾਅਦ ਹਰਜਿੰਦਰ ਸਿੰਘ ਨੇ ਫਿਰ ਕੀ ਕੀਤਾ?
ਹਰਜਿੰਦਰ ਸਿੰਘ ਨੇ ਕੁਝ ਨਹੀਂ ਕੀਤਾ। ਉਹ ਸਾਨੂੰ ਬੁਲਾ ਕੇ ਕਦੀ ਕਹਿੰਦਾ ਤੁਸੀਂ ਮਕਾਨ ਖਾਲੀ ਕਰੋ, ਇਸ ਤਰ੍ਹਾਂ ਕਰੋ, ਉਹ ਕਰੋ, ਵੀ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ। ਸਾਨੂੰ ਰੋਜ਼ ਬੁਲਾ ਲੈਂਦਾ, ਮੈਂ ਕਦੀ ਬਾਘੇ ਪੁਰਾਣੇ ਚੱਲਿਆ ਜੀ, ਮੈਂ ਕਦੀ ਇੱਧਰ ਚੱਲਿਆ। ਸਾਨੂੰ ਉਸ ਤੋਂ ਬਾਅਦ ਇਹ ਲੋਕ ਲਾ ਕੇ ਆ ਗਿਆ ਸੀ ਰਜਿੰਦਰ ਸਿੰਘ, ਸਾਡਾ ਲੋਕ ਲਾ ਕੇ ਆ ਗਿਆ ਸੀ ਤੇ ਕਹਿੰਦਾ ਚਾਬੀ ਮੈਂ ਰੱਖ ਲੈਣਾ। ਮੈਂ ਕਿਹਾ ਸਾਡਾ ਸੋਨਾ ਪਿਆ ਅੰਦਰ, ਸਾਡਾ ਕੈਸ਼ ਪਿਆ ਅੰਦਰ, ਤੇ ਜ਼ਿੰਮੇਵਾਰੀ ਤੇਰੀ ਹੋਏਗੀ। ਕਹਿੰਦਾ ਠੀਕ ਹੈ, ਮੇਰੀ ਜ਼ਿੰਮੇਵਾਰੀ ਹੈ। ਅਗਲੇ ਦਿਨ ਉਸੇ ਦਿਨ ਰਾਤ ਨੂੰ ਇਹਨੇ ਚਾਬੀ ਉਹਨਾਂ ਨੂੰ ਦੇ ਦਿੱਤੀ ਮਕਾਨ ਵਾਲਿਆਂ ਨੂੰ।
ਅੱਛਾ।
ਤੇ ਉਹ ਸਾਰਾ ਸਾਡਾ ਸਮਾਨ ਚੱਕ ਕੇ ਲੈ ਗਏ।
ਅੱਛਾ।
ਹਾਂ, ਰਾਤ ਨੂੰ 5 ਤਰੀਕ ਨੂੰ ਲੈ ਗਏ ਸੀ। ਮੈਂ ਸਾਰਾ ਸਮਾਨ ਵੀ ਲੈ ਗਏ, ਕੈਸ਼ ਵੀ ਲੈ ਗਏ ਆ।
ਜਿਹੜੀ ਤੁਹਾਡੇ ਘਰ ਦਾ ਸਾਰਾ ਸਮਾਨ ਚੋਰੀ ਹੋ ਗਿਆ?
ਇਹ ਮੌਕੇ ਤੇ ਪਹੁੰਚਿਆ ਵੀ ਸਵੇਰੇ 5 ਵਜੇ। ਅਸੀਂ 112 ਤੇ ਹੀ ਕੰਪਲੇਂਟ ਕੀਤੀ ਪਹਿਲਾਂ, ਉਹ ਆਏ ਸੀ ਉੱਥੋਂ। ਉਸ ਤੋਂ ਬਾਅਦ ਇਹ ਪਹੁੰਚਿਆ ਉੱਥੇ, ਕਹਿੰਦਾ ਮੈਂ ਰੇਡ ਕਰਕੇ ਉਹਨਾਂ ਨੂੰ ਚੱਕ ਕੇ ਲਿਆਣਾ। ਸਾਨੂੰ ਐ ਗੋਲੀ ਦੇ ਗਿਆ, ਨਾਲ ਸਾਨੂੰ ਲੈ ਕੇ ਗਿਆ ਉਹਨਾਂ ਘਰੇ ਵੀ ਘਰ ਵਿਖਾਓ। ਘਰ ਹੀ ਵਿਖਾਇਆ, ਕੋਈ ਉਹਨਾਂ ਨੂੰ ਚੱਕਿਆ ਨਹੀਂ, ਕੋਈ ਕੁਛ ਕੀਤਾ ਨਹੀਂ। ਫਿਰ ਕਹਿੰਦਾ 12 ਵਜੇ ਆਏ ਨੇ, 11 ਵਜੇ ਆਏ ਨੇ, ਸਾਨੂੰ ਐਂ ਹੀ ਲਮਕਾਈ ਜਾਂਦੇ ਜੀ। ਉਸ ਤੋਂ ਪਹਿਲਾਂ ਹੀ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਆਏ ਸੀ। ਉਹ ਡੀਐਸਪੀ ਸਾਹਿਬ ਕੋਲ ਮਾਰਕ ਹੋ ਕੇ ਆ ਗਈ ਸੀ, ਉਹ ਵੀ ਇਹਨਾਂ ਕੋਲ ਆ ਗਈ ਹੋਈ ਹੈ।
ਓਕੇ।
ਉਹਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੁਹਾਡਾ ਕੇਸ ਤਾਂ ਕੋਰਟ ਦੇ ਵਿੱਚ ਆ, ਹੁਣ ਫਿਰ ਥਾਣੇ ਤੁਸੀਂ ਕੀ ਮੰਗ ਲੈ ਕੇ ਆਏ ਹੋ ਤੁਸੀਂ?
ਥਾਣੇ ਇਹੀ, ਸਾਨੂੰ ਕੋਈ ਸੁਣਵਾਈ ਨਹੀਂ ਹੁੰਦੀ ਵੀ ਚਾਬੀ ਇਹਨਾਂ ਨੇ ਚਾਬੀ ਸਾਡੇ ਕੋਲ 20,000 ਰੁਪਇਆ ਵੀ ਲੈ ਲਿਆ।
ਜਾਣੀ ਤੁਹਾਡਾ ਮੇਨ ਥਾਣੇ ਦੇ ਨਾਲ ਇਹ ਹੈ ਕਿ ਤੁਹਾਡਾ ਸਮਾਨ ਚੋਰੀ ਕੀਤਾ।
ਹਾਂ, ਸਾਡੇ ਮਕਾਨ ਦਾ ਕੋਈ ਰੋਲਾ ਨਹੀਂ, ਕਿਉਂਕਿ ਮਕਾਨ ਦਾ ਕੋਰਟ ਦਾ ਕੇਸ ਹੈ। ਜਿਹੜੀ ਡਕੈਤੀ ਕੀਤੀ ਰਾਤ ਨੂੰ ਇਹਨਾਂ ਨੂੰ, ਉਹਨਾਂ ਦੇ ਪੂਰੀਆਂ ਪ੍ਰੋਪਰ ਸਾਡੇ ਕੋਲ ਵੀਡੀਓ ਹੈਗੀਆਂ। ਅਸੀਂ ਮੌਕੇ ਤੇ ਪਹੁੰਚ ਗਏ ਉੱਥੇ, ਸਾਨੂੰ ਗਲੀ ਚੋਂ ਕਿਸੇ ਦਾ ਫੋਨ ਆ ਗਿਆ।
ਮਾਰ ਕੁਟਾਈ ਦੀਆਂ ਵੀਡੀਓ ਹੈਗੀਆਂ?
ਸਾਰਾ ਕੁਝ ਹੈਗਾ ਜੀ ਸਾਡੇ ਕੋਲ।
ਸਾਨੂੰ ਹਥਿਆਰ ਲੈ ਕੇ ਪੈ ਗਏ।
ਅੱਛਾ।
ਸਾਨੂੰ ਹਥਿਆਰ ਲੈ ਕੇ ਤਲਵਾਰਾਂ ਸੀ, ਪਤਾ ਨਹੀਂ
ਹਥਿਆਰ ਲੈ ਕੇ ਪੈ ਗਏ ਅੱਗੋਂ। ਫਿਰ ਅਸੀਂ ਥੋੜੇ ਪਿੱਛੇ ਹਟ ਕੇ ਵੀਡੀਓ ਬਣਾਈ ਇਹਨਾਂ ਦੀ, ਮਾਲ ਜਾਂਦੇ ਸੀ, ਕੈਂਟਰ ਲਿਆਏ ਸੀ ਇਹ, ਕੈਂਟਰ 'ਚ ਸਾਰਾ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਛੋਟਾ ਬ੍ਰਦਰ ਆ ਜੀ।
ਛੋਟਾ ਹਾਥੀ ਲੈ ਕੇ।
ਅੱਛਾ, ਛੋਟੇ ਭਾਈ ਹੋ ਤੁਸੀਂ ਇਹਨਾਂ ਦੇ। ਜਾਣੀ ਤੁਹਾਨੂੰ ਮਾਰਨ ਪੈ ਗਏ ਹੈਂ?
ਮਾਰਨ ਪੈ ਕੇ ਹਥਿਆਰ ਕੱਢਣ ਲੱਗ ਪਏ, ਨਾਲ ਪਾਸੇ ਰੱਖੇ ਸੀ। ਅਸੀਂ ਉੱਤੋਂ ਪਹੁੰਚੇ।
ਦੋ ਤਿੰਨ ਜਣੇ ਸੀ,
2, 2:15 ਦਾ ਟਾਈਮ ਸੀ ਰਾਤ ਦਾ, ਤੇ ਸਾਨੂੰ ਪਤਾ ਲੱਗਾ ਗਲੀ ਚੋਂ ਵੀ ਇਹ ਸਾਡਾ ਸਮਾਨ ਚੁੱਕ ਕੇ ਜਾ ਰਹੇ ਨੇ। ਅਸੀਂ ਉੱਪਰੋਂ ਪਹੁੰਚੇ ਤੇ ਇਹ ਸਾਰੇ ਸਮਾਨ ਚੱਕ ਲੈ ਗਏ। ਅਸੀਂ ਜਦੋਂ ਅੱਗੇ ਕੋਈ ਬੋਲਣ ਲੱਗੇ ਤਾਂ ਅੱਗੋਂ ਇਹਨਾਂ ਨੇ ਹਥਿਆਰ ਕੱਢ ਲਏ, ਬਦਮਾਸ਼ ਨੂੰ ਲਿਆਂਦੇ ਸੀ ਨਾਲ।
ਅੱਛਾ।
ਨਾਲ ਸਾਰੇ ਨੇ।
ਉਹਨਾਂ ਹੀ ਵੀਡੀਓ
ਅਸੀਂ ਫਿਰ ਵੀਡੀਓ ਬਣਾ ਲਈ ਇਹਨਾਂ ਦੀ, ਅਸੀਂ ਪਿੱਛੇ ਹਟ ਗਏ ਵੀ ਹਥਿਆਰ ਸੀ, ਰਾਤ ਦਾ ਟਾਈਮ ਸੀ, ਸਾਨੂੰ ਤਾਂ ਕੋਈ ਪੁਲਿਸ ਨੇ ਮਦਦ ਕਰ ਰਹੀ ਹੈ ਇੱਕ।
ਇਹਨਾਂ ਨੂੰ ਵਿਖਾਈਆਂ ਪੁਲਿਸ ਵਾਲਾ ਵੀਡੀਓ। ਅਮਰਜੀਤ ਹੈਗਾ ਜੀ ਕੋਈ।
ਅੱਛਾ।
ਅਮਰਜੀਤ ਹੈ ਮਟਵਾਨੀ ਵਾਲਾ।
ਅੱਛਾ।
ਉਹ ਕਹਿੰਦਾ ਜੀ ਸਾਡੀ ਸਰਕਾਰ ਹੈ।
ਅੱਛਾ।
ਤੁਸੀਂ ਕੀ ਕਰ ਲੋਗੇ ਸਾਡਾ? ਸਰਕਾਰ ਸਾਡੀ ਹੈ ਕਹਿੰਦਾ। ਆਮ ਆਦਮੀ ਪਾਰਟੀ ਸਰਕਾਰ ਸਾਡੀ ਹੈ ਕਹਿੰਦਾ। ਕਹਿੰਦਾ ਤੁਸੀਂ ਕੀ ਕਰ ਲੋਗੇ ਸਾਡਾ?
ਠੀਕ ਹੈ।
ਅੱਗੋਂ ਸਾਨੂੰ ਉਹ ਵੀ ਧਮਕੀਆਂ ਦਿੰਦਾ। ਉਹਦੀ ਸ਼ਹਿ ਨੇ ਸਭ ਕੁਝ ਹੁੰਦਾ ਪਿਆ। ਉਹਨੂੰ ਕਿਹਾ ਵੀ ਹੈ, ਮੈਂ ਕਿਹਾ ਤੁਸੀਂ ਸਰਕਾਰ ਤੁਹਾਡੀ ਹੈ, ਪਰ ਤੁਸੀਂ ਇਹ ਥੋੜੀ ਕਿ ਜਨਾਨੀਆਂ ਦੇ ਘਰ ਗਲ ਪਵਾ, ਤੁਸੀਂ ਰਹਿੰਦੇ ਤਾਂ ਗੁਰਦੁਆਰੇ ਜੇ, ਕੰਮ ਤਾਂ ਤੁਸੀਂ ਚੰਗੇ ਕਰਦੇ ਜੇ, ਤੇ ਇਹ ਕੀ ਚੰਗਾ ਕੰਮ ਤੇਰੇ ਵਾਸਤੇ? ਅੱਗੋਂ ਕਹਿੰਦਾ ਸਰਕਾਰ ਸਾਡੀ ਹੈ, ਤੁਹਾਨੂੰ ਤਾਂ ਚੁਕਾ ਦਾਂਗੇ ਅਸੀਂ। ਐਂ ਕਰਕੇ ਚੁਟਕੀ ਮਾਰ ਕੇ ਕਹਿੰਦਾ ਚੁਕਾ ਦਾਂਗੇ ਤੁਹਾਨੂੰ ਅਸੀਂ। ਹੁਣ ASI ਕਹਿੰਦਾ ਪਿਆ ਸੀ ਵੀ ਤੁਸੀਂ ਉਹਨਾਂ ਦਾ ਫੈਸਲਾ ਕਰੋ, ਉਹਨਾਂ ਮਕਾਨ ਖਾਲੀ ਕਰੋ ਜਾਂ ਇਹ ਕਰੋ, ਨਹੀਂ ਤਾਂ ਉਹਨਾਂ ਦੀ ਵਾਈਫ ਕਹਿੰਦੀ ਏ, ਉਹਨਾਂ ਦੀ ਮਦਰ ਜਾਂ ਕੋਈ ਵੀ ਹੈਗੀ, ਉਹ ਕਹਿੰਦੀ ਵੀ ਸੁਸਾਈਡ ਕਰ ਲਾਂਗੇ ਤੁਹਾਡੇ ਘਰ ਦੇ ਅੱਗੇ ਆ ਕੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੀਨਾਕਸ਼ੀ ਹੈ।
ਅੱਛਾ ਜੀ। ਅੱਛਾ ਭੈਣ ਜੀ, ਜਿਹੜਾ ਇੱਕ ਤੁਹਾਡੇ ਤੇ ਦੋਸ਼ ਲੱਗ ਰਿਹਾ ਕਿ ਵੀ ਤੁਸੀਂ ਜਿਹੜਾ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸਮਾਨ ਉਹਨਾਂ ਦਾ ਚੱਕ ਕੇ ਲੈ ਗਏ, ਉਹਦੇ ਬਾਰੇ ਮਾੜਾ ਜਿਹਾ ਦੱਸਿਓ ਵੀ ਉਹ ਮਕਾਨ ਕਿਹਦੇ ਨਾਂ ਤੇ ਹੈ ਤੇ ਕੀ ਤੁਸੀਂ ਉਹ ਗਹਿਣੇ ਤੇ ਦਿੱਤਾ ਸੀ ਕਿ ਕਿਰਾਏ ਤੇ ਦਿੱਤਾ ਸੀ, ਇਹਦੇ ਬਾਰੇ ਸਪਸ਼ਟ ਕਰੋ।
ਸਰ, ਉਹ ਮਕਾਨ ਸਾਡਾ ਹੈ। ਸਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਆ, ਸਾਰੇ ਝੂਠ ਹੈ ਸਾਰੇ। ਉਹ ਮੇਰੀ ਮੰਮੀ ਦਾ ਮਕਾਨ ਹੈ। ਆਹ ਰਜਿਸਟਰੀ ਉਹਨਾਂ ਦੇ ਨਾਮ ਹੈ, ਆਹ ਬਿਜਲੀ ਦਾ ਬਿੱਲ ਉਹਨਾਂ ਦੇ ਨਾਮ ਹੈ, ਸਾਰਾ ਕੁਝ ਉਹਨਾਂ ਦੇ ਨਾਮ ਹੈ। ਸਾਨੂੰ ਗਲਤ ਫਸਾਇਆ ਜਾ ਰਿਹਾ, ਹਰ ਇੱਕ ਚੀਜ਼ 'ਚ ਸਾਨੂੰ ਗਲਤ ਫਸਾਇਆ ਜਾ ਰਿਹਾ।
ਨਹੀਂ, ਇਹ ਫਿਰ ਤੁਸੀਂ ਕਿਰਾਏ ਤੇ ਦਿੱਤਾ ਸੀ ਕਿ
ਕਿਰਾਏ ਤੇ ਦਿੱਤਾ ਸੀ, ਕਿਰਾਏ ਤੇ ਦਿੱਤਾ ਸੀ ਸਰ।
ਅੱਛਾ ਜੀ।
ਹਾਂਜੀ।
ਕਿੰਨਾ ਕਿਰਾਇਆ ਲੈ ਰਹੇ ਸੀ ਤੁਸੀਂ ਉਹਨਾਂ ਤੋਂ?
ਕਿਰਾਇਆ ਸੀ 4000 ਰੁਪਇਆ ਸੀ ਉਹਨਾਂ ਨੂੰ ਕਿਰਾਇਆ ਉਸ ਟਾਈਮ ਲੈ ਰਹੇ ਸੀ।
ਕਰੋਨਾ ਵੇਲੇ।
6-7 ਸਾਲ ਪਹਿਲਾਂ ਦੀ ਗੱਲ ਹੈ।
ਓਕੇ।
ਹਾਂਜੀ, ਕੋਈ ਗਹਿਣੇ ਨਹੀਂ ਕੀਤਾ, ਕੋਈ ਬਿਆਨਾ ਨਹੀਂ ਕੀਤਾ ਸੀ, ਕੋਈ ਕੁਝ ਨਹੀਂ ਕੀਤਾ।
ਤੇ ਕਿਰਾਇਆ ਤੁਹਾਨੂੰ ਮਿਲਦਾ ਪਿਆ ਸੀ ਹੁਣ ਕਿ ਨਹੀਂ?
ਨਹੀਂ ਜੀ ਨਹੀਂ, 6 ਸਾਲ 7 ਸਾਲ ਹੋ ਗਏ ਸਾਨੂੰ ਕਰੋਨਾ ਤੋਂ ਬਾਅਦ ਕੋਈ ਕਿਰਾਇਆ ਨਹੀਂ
ਤੇ ਫਿਰ ਤੁਸੀਂ ਉਹਨਾਂ ਨੂੰ ਉਠਾਉਣ ਵਾਸਤੇ ਕੋਈ ਕਾਰਵਾਈ ਕੀਤੀ, ਕੋਈ ਸ਼ਿਕਾਇਤ ਦਿੱਤੀ ਜਾਂ ਕੁਛ?
ਹਾਂਜੀ ਹਾਂਜੀ ਸਰ, ਬਹੁਤ ਕੁਝ ਦਿੱਤਾ ਸੀ ਅਸੀਂ। DC ਸਾਹਿਬ ਕੋਲ ਵੀ ਗਏ ਆ, ਸਾਡੇ ਕੋਲ ਸਾਰੇ ਕਾਗਜ਼ ਹੈ। 2021 ਤੋਂ ਪਹਿਲਾਂ ਅਸੀਂ ਹੱਥ ਜੋੜ ਜੋੜ ਕੇ ਕਹਿੰਦੇ ਰਹੇ ਉਹਨਾਂ ਨੂੰ।
ਹੂੰ ਹੂੰ
ਉਸ ਤੋਂ ਬਾਅਦ 2021 ਤੋਂ ਅਸੀਂ ਕਾਰਵਾਈ ਸ਼ੁਰੂ ਕੀਤੀ।
ਅੱਛਾ।
ਤੇ ਅੱਜ ਤੱਕ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਬਿਲਕੁਲ ਇਨਸਾਫ ਨਹੀਂ ਹੋ ਰਿਹਾ ਸਰ।
ਪਹਿਲਾਂ ਕਿਹਾ ਸੀਗਾ, ਵੈਸੇ ਰਿਕੁਐਸਟ ਕੀਤੀ ਸੀ ਵੀ ਮਕਾਨ ਖਾਲੀ ਕਰ ਦਿਓ?
ਬਹੁਤ ਵਾਰ ਕੀਤੀ ਸਰ, ਬਹੁਤ ਵਾਰ ਕੀਤੀ ਹੈ। ਅਸੀਂ ਦੋ ਵਾਰੀ ਕੇਸ ਕੀਤਾ, ਇੱਕ ਵਾਰੀ ਉਹਨਾਂ ਨੇ ਕੀਤਾ। ਹੁਣ ਕਹਿ ਰਹੇ ਆ ਕਿ ਅਸੀਂ ਗਹਿਣੇ ਲਿੱਤਾ ਹੈ। ਉਹ ਅਸੀਂ ਜਦੋਂ ਉਹਨਾਂ ਨੇ ਪਹਿਲੀ ਵਾਰੀ ਕੀਤਾ ਹੈ ਕੇਸ, ਉਹਦੇ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ 1500 ਰੁਪਏ ਕਿਰਾਏ ਤੇ ਅਸੀਂ ਲਿੱਤਾ ਸੀ ਮਕਾਨ।
ਅੱਛਾ ਜੀ।
ਤੇ ਹੁਣ ਕਹਿ ਰਹੇ ਅਸੀਂ ਗਹਿਣੇ ਲਿੱਤਾ ਸੀ। ਅਸੀਂ ਨਾਲੇ ਇਹਨਾਂ ਨੂੰ ਦਿੱਤਾ ਵੀ ਨਹੀਂ, ਅਸੀਂ ਇਹਨਾਂ ਦੇ ਮਾਪਿਓ ਨੂੰ ਦਿੱਤਾ ਸੀ। ਮਾਂ ਇਹਨਾਂ ਦੀ ਮਰ ਗਈ ਹੈ, ਪਿਓ ਦਾ ਸਾਨੂੰ ਨਹੀਂ ਪਤਾ ਕਿੱਥੇ ਹੈ। ਹੁਣ ਗੱਲਾਂ ਕੱਢ ਰਹੇ ਆ ਕਿ ਉਹ ਮੈਂਟਲੀ ਡਿਸਟਰਬ ਸੀ, ਤਾਂ ਕਰਕੇ ਉਹ ਕਾਗਜ਼ ਕੁਗਜ਼ ਸਾਰੇ ਲੈ ਗਏ ਕੱਢ ਕੇ।
ਅੱਛਾ ਜੀ।
ਜੇ ਇਹਨਾਂ ਦੇ ਕੋਲ ਇੰਨਾ ਹੀ ਸਮਾਨ ਸੀ ਤੇ ਉਹ ਕਿਉਂ ਨਹੀਂ ਕੱਢ ਕੇ ਲੈ ਕੇ ਗਏ? ਇਹਨਾਂ ਦੇ ਇਕੱਲੇ ਕਾਗਜ਼ ਹੀ ਕਿਉਂ ਕੱਢ ਕੇ ਲੈ ਕੇ ਗਏ ਆ?
ਇਹ ਸ਼ਾਂਤੀ ਦੇਵੀ ਜੀ ਤੁਹਾਡੇ ਮਾਤਾ ਜੀ?
ਇਹ ਮੇਰੇ ਮੰਮੀ ਹੈ ਜੀ, ਹਾਂਜੀ।
ਅੱਛਾ ਮਾਤਾ ਜੀ, ਜੋ ਤੁਹਾਡੇ ਬੇਟੀ ਕਹਿ ਰਹੀ ਉਹ ਸੱਚ ਹੈ ਬਿਲਕੁਲ?
जी हाँ, बिल्कुल सही है। जो ये बोलती है वो सारा सारे सही है जी।
ਠੀਕ ਹੈ।
सब सही है।
ਤੇ ਜਾਣੀ ਦੀ ਤੁਸੀਂ ਉਹ ਗਹਿਣੇ ਨਹੀਂ ਦਿੱਤਾ ਸੀ ਮਕਾਨ?
ਨਹੀਂ, ਕਿਰਾਏ ਤੇ ਸੀਗਾ।
ਠੀਕ ਹੈ।
ਕਿਰਾਇਆ ਦਿੱਤਾ ਸੀ ਉਹਨਾਂ ਨੂੰ, ਇਹਦੇ ਮਾਪਿਆਂ ਨੂੰ। ਪਤਾ ਨਹੀਂ ਤੇ ਪਾਪਾ ਕਿੱਥੇ ਗਏ ਉਹਦਾ, ਤੋਂ ਉਹਦੇ ਮਰਨੇ ਦੇ ਮਗਰੋਂ ਤੋਂ ਇਹਨਾਂ ਨੇ ਕਿਰਾਇਆ ਦਿੱਤਾ ਹੀ ਨਹੀਂ ਸਾਨੂੰ। ਸਾਨੂੰ ਖਾਰ ਖੱਜਲ ਕੀਆ ਹੋਇਆ। ਉਹਦੇ ਮਗਰੋਂ ਫਿਰ ਇਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ। ਕੇਸ ਵੀ ਹੋਇਆ ਤੋ ਇਹਨਾਂ ਨੇ ਝੂਠੀਆਂ ਝੂਠੀਆਂ, ਸਾਰੇ ਕੰਮ ਝੂਠੇ।
ਅੱਛਾ ਜੀ, ਯਾਨੀ ਤੁਹਾਡਾ ਇਹ ਹੈ ਵੀ ਜੋ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਉਹ ਸਾਰੇ ਝੂਠੇ ਆ?
ਸਾਰੇ ਝੂਠੇ ਆ ਜੀ।
ਝੂਠੇ ਆ ਸਰ। ਅਸੀਂ ਇਹ ਗਹਿਣੇ ਦਿੱਤਾ ਮਕਾਨ ਆਕਾਸ਼ ਕੁਮਾਰ ਨੂੰ।
ਠੀਕ ਹੈ ਜੀ।
ਅਸੀਂ ਉਹਨਾਂ ਤੋਂ ਪੈਸੇ ਲਿੱਤੇ ਹੋਏ ਸੀ।
ਠੀਕ ਹੈ।
ਉਹਨਾਂ ਨੇ 2.5 ਲੱਖ ਸਾਨੂੰ ਦੇ ਕੇ ਕਹਿੰਦੇ 50,000 ਤਾਂ ਦਵਾਂਗੇ ਜਦੋਂ ਸਾਨੂੰ ਕਬਜ਼ਾ ਦਵਾਓਗੇ।
ਠੀਕ ਹੈ ਜੀ।
ਤੇ ਇੱਕ ਵਾਰੀ ਉਹ ਗੱਲ ਕਰਨ ਗਏ, ਉਦੋਂ ਮਾਰ ਪਿਟਾਈ ਕੀਤੀ, ਦੋਨਾਂ ਦੋਨਾਂ ਧਿਰਾਂ ਨੇ ਮਾਰ ਪਿਟਾਈ ਕੀਤੀ ਇੱਕ ਦੂਜੇ ਨਾਲ।
ਠੀਕ ਹੈ ਜੀ।
ਉਹਨਾਂ ਨੇ ਆਪਣੇ ਰਿਸ਼ਤੇਦਾਰ ਬੁਲਾ ਲਏ, ਉਹ ਸੋਨੂ ਹੋਰ ਵਿਨੋਦ, ਉਹਦਾ ਭਰਾ ਸੰਨੀ ਤੇ ਨੀਤੂ ਗੁਪਤਾ, ਇਹਨਾਂ ਸਾਰਿਆਂ ਨੂੰ ਬੁਲਾ ਲਿਆ। ਉਦੋਂ ਮਾਰ ਕੁਟਾਈ ਹੋਈ ਹੈ, ਦੋਨਾਂ ਧਿਰਾਂ ਨਾਲ ਹੀ ਹੋਈ ਹੈ।
ਠੀਕ ਹੈ।
ਤੇ 2 ਦਿਨਾਂ ਬਾਅਦ ਜਦੋਂ ਉਹ ਕਹਿੰਦਾ ਵੀ ਮੈਨੂੰ ਤਾਂ ਕਬਜ਼ਾ ਦਵਾਓ, ਅਸੀਂ ਰਾਤ ਨੂੰ ਕਬਜ਼ਾ ਲੈਣ ਗਏ ਆ, ਸਮਾਨ ਸਾਰਾ ਅਸੀਂ ਅੰਦਰ ਵਾੜਤਾ, ਮਤਲਬ ਅੱਧਾ ਕੁ ਵਾੜਤਾ, ਅੱਧਾ ਕੁ ਸਾਡੇ ਕੈਂਟਰ 'ਚ ਪਿਆ ਹੋਇਆ ਸੀ। ਤੇ ਉਹ ਜਦੋਂ ਉਹ ਆ ਗਏ ਐ, ਅਸੀਂ ਕੈਂਟਰ ਲੈ ਗਏ ਵਾਪਸ ਵੀ ਸਮਾਨ ਉਹਨਾਂ ਨੇ ਨਾ ਤਾਰਨ ਨਹੀਂ ਦੇਣਾ। ਹੁਣ ਤੁਸੀਂ ਉਹ ਦੇਖੋ, ਜੇ ਉਹ ਸਾਡਾ ਲੋਕ ਨਾ ਲੱਗਿਆ ਹੁੰਦਾ ਤੇ ਅਸੀਂ ਖੋਲ ਸਕਦੇ ਹਾਂ?
ਬਿਲਕੁਲ।
ਅਸੀਂ ਨਹੀਂ ਖੋਲ ਸਕਦੇ, ਅਸੀਂ ਚਾਬੀ ਨਾਲ ਹੀ ਖੋਲਾਂਗੇ। ਤੇ ਉਹਨਾਂ ਨੇ ਲੋਕ ਕੱਟਿਆ ਹੈ, ਕੱਟ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਕੇ ਫਿਰ ਆਪਦਾ ਸਮਾਨ ਦੁਬਾਰਾ ਰੱਖਿਆ ਹੈ। ਹੁਣ ਜੇ ਉਹ ਕਹਿੰਦੇ ਆ ਵੀ ਹਾਂ ਇਹਨਾਂ ਨੇ ਇਹ ਕਰ ਲਿਆ, ਉਹ ਕਰ ਲਿਆ, ਸਾਨੂੰ ਕੀ ਪਤਾ ਤੁਸੀਂ ਕੀ ਕੀਤਾ ਪਿੱਛੋਂ।
ਠੀਕ ਹੈ ਜੀ, ਠੀਕ।
ਆਪਦੇ ਸਮਾਨ ਦੇ ਤਾਂ ਤੁਸੀਂ ਜ਼ਿੰਮੇਦਾਰ ਹੋ, ਸਾਨੂੰ ਕੀ ਪਤਾ ਤੁਸੀਂ ਕਿੱਥੇ ਲੈ ਕੇ ਗਏ। ਹੁਣ ਉਹ ਸਾਰਾ ਇਲਜ਼ਾਮ ਸਾਡੇ ਤੇ ਲਾ ਰਹੇ ਹੈ ਵੀ ਇਹ ਕੈਂਟਰ ਲੈ ਕੇ ਗਏ ਆ, ਇਹ ਸਾਡਾ ਸਾਰਾ ਸਾਰਾ ਸਮਾਨ ਲੈ ਗਏ। ਅਸੀਂ ਕੁਝ ਵੀ ਨਹੀਂ ਲੈ ਕੇ ਗਏ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਸੋ ਇਹ ਨੇ ਦਲੀਪ ਕੁਮਾਰ ਜੀ ਔਰ ਇਹ ਉਹਨਾਂ ਦੀ ਪਤਨੀ ਮੀਨਾਕਸ਼ੀ ਦੇਵੀ ਜੀ ਤੇ ਇਹ ਇਹਨਾਂ ਦੇ ਮਾਤਾ ਜੀ ਸ਼ਾਂਤੀ ਦੇਵੀ ਜੀ। ਉਹ ਇਹ ਉਹਨਾਂ ਦੇ ਉਸ ਮਕਾਨ ਦੇ ਮਾਲਕ ਨੇ ਔਰ ਇਹ ਬੇਟੀ ਹੋਣ ਦੇ ਨਾਤੇ ਜਾਂ ਦਮਾਦ ਹੋਣ ਦੇ ਨਾਤੇ ਕਿਉਂਕਿ ਉਹਨਾਂ ਕੋਲ ਰਹਿਣ ਲਈ ਕੋਈ ਹੋਰ ਮਕਾਨ ਨਹੀਂ, ਇਸ ਕਰਕੇ ਜਿਹੜਾ ਹੈਗਾ ਉਹਦਾ ਕਬਜ਼ਾ ਲੈਣ ਵਿੱਚ ਇਹਨਾਂ ਦੀ ਮਦਦ ਕਰ ਰਹੇ ਆ। ਸੋ ਇੱਥੇ ਮੈਂ ਇੱਕ ਹੋਰ ਗੱਲ ਦੱਸਣੀ ਚਾਹੂੰਗਾ ਕਿ ਇਹਦੇ ਵਿੱਚ ਅਮਰਜੀਤ ਸਿੰਘ ਮਟਵਾਣੀ ਦਾ ਨਾਮ ਆਇਆ ਸੀ, ਉਹਨਾਂ ਦੇ ਨਾਲ ਵੀ GDB News ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਵੀ ਮੇਰਾ ਇਸ ਮਸਲੇ ਨਾਲ ਕੋਈ ਲੈਣ ਦੇਣ ਨਹੀਂ, ਮੈਂ ਪੰਚਾਇਤੀ ਤੌਰ ਤੇ ਇਸ ਮਸਲੇ ਦੇ ਵਿੱਚ ਗਿਆ ਸੀਗਾ ਤੇ ਇਸ ਤੋਂ ਵੱਧ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਤੇ ASI Harjinder Singh ਦੇ ਨਾਲ ਗੱਲ ਕੀਤੀ, ਕਿਉਂਕਿ ਉਹਨਾਂ ਤੇ ਦੋਸ਼ ਲੱਗਿਆ ਸੀਗਾ ਕਿ ਉਹਨਾਂ ਨੇ 20,000 ਰੁਪਇਆ ਲਿਆ ਉਹਨਾਂ ਤੋਂ, ਦੂਸਰੀ ਧਿਰ ਤੋਂ, ਤੇ ਉਹਨਾਂ ਨੇ ਵੀ ਇਹਨਾਂ ਦੋਸ਼ਾਂ ਨੂੰ ਨਕਾਰਿਆ। GDB News ਵੱਲੋਂ ਜਿਹੜਾ ਹੈਗਾ ਉਹ ਗੱਲਬਾਤ ਹੈ ਜਿਹੜੀ ਇੱਥੇ ਪ੍ਰਸਾਰਿਤ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹਦੇ ਵਿੱਚ ਕੁਝ ਕੌਨਫੀਡੈਂਸ਼ੀਅਲ ਗੱਲਾਂ ਵੀ ਹੈਗੀਆਂ। ਸੋ ASI Harjinder Singh ji ਨੇ ਵੀ ਇਹ ਗੱਲ ਕਹੀ ਹੈ ਕਿ ਵੀ ਜਿਹੜਾ ਇਹ ਜਿਹੜਾ ਪੈਸੇ ਦੇਣ ਦੇ ਦੋਸ਼ ਆ ਜਿਹੜੇ ਉਹ ਬਿਲਕੁਲ ਬੇਬੁਨਿਆਦ ਨੇ ਤੇ ਮੈਂ ਆਪਣੇ ਵੱਲੋਂ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕਰ ਰਿਹਾ ਤੇ ਜੋ ਵੀ ਇਹਦੇ ਵਿੱਚ ਮੈਨੂੰ ਉੱਚ ਅਧਿਕਾਰੀਆਂ ਵੱਲੋਂ ਹੁਕਮ ਹੋਣਗੇ ਅੱਗੇ ਵੀ ਕਰੂੰਗਾ।
ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜੀ।
ਹਾਂਜੀ ਹਾਂਜੀ ਸਰ।
ਜਿਹੜੇ ਹਰਜਿੰਦਰ ਸਿੰਘ ਦਾ ਨਾਮ ਲਿਆ ਤੁਸੀਂ, ਉਹ ਇੰਨੇ ਨਾਈਸ ਬੰਦੇ ਆ।
ਹਾਂਜੀ,
ਅਸੀਂ ਮਹੀਨਾ ਹੋ ਗਿਆ ਉਹਨਾਂ ਕੋਲ ਜਾਂਦੇ, ਸਾਡੇ ਕੋਲੋਂ ਚਾਹ ਦਾ ਕੱਪ ਨਹੀਂ ਉਹਨਾਂ ਨੇ ਮੰਗਿਆ, ਇੱਕ ਚਾਹ ਦਾ ਕੱਪ ਨਹੀਂ ਮੰਗਿਆ।
ਠੀਕ ਹੈ ਜੀ।
ਉਹ ਕਹਿੰਦੇ ਮੈਂ ਸੱਚਾਈ ਦੇ ਨਾਲ ਆ ਬੇਟਾ, ਜੋ ਸੱਚਾਈ ਹੈ ਤੁਹਾਡੇ ਕੋਲੇ ਆ, ਮੈਂ ਸੱਚਾਈ ਦੇ ਨਾਲ ਆ। ਮੈਂ ਕਿਸੇ ਦਾ ਪੈਸਾ ਨਹੀਂ ਲੈਂਦਾ ਗਾ, ਨਾ ਹੀ ਮੈਂ ਤੁਹਾਡੇ ਕੋਲ ਲੈਣੇ ਆ, ਨਾ ਮੈਂ ਪੱਲਿਓਂ ਮੈਂ ਤੁਹਾਨੂੰ ਚਾਹ ਪਿਆ ਦੂੰਗਾ, ਲੇਕਿਨ ਚਾਹ ਦਾ ਕੱਪ ਤੁਹਾਡੇ ਕੋਲੋਂ ਨਹੀਂ ਮੈਂ ਪੀਣਾ ਗਾ। ਤੁਸੀਂ ਇੰਨੇ ਸਾਲਾਂ ਤੋਂ, ਮਾਤਾ ਗਰੀਬ ਹੈ ਵਿਚਾਰੀ, ਗੇੜੇ ਕੱਢਦੀ ਪਈ ਹੈ, ਮੈਂ ਇਹਨਾਂ ਦੇ ਹਾਲਤ ਦੇਖੀ ਨਹੀਂ ਜਾਂਦੀ। ਮੈਂ ਤੁਹਾਡੇ ਵੱਧ ਤੋਂ ਵੱਧ ਤੁਹਾਡੀ ਮਦਦ ਕਰੂੰਗਾ, ਕਿਉਂਕਿ ਤੁਹਾਡੇ ਨਾਲ ਸੱਚਾਈ ਹੈ।
ਬਿਲਕੁਲ ਬਿਲਕੁਲ।
ਬਿਜਲੀ ਦਾ ਬਿੱਲ ਹੈ, ਰਜਿਸਟਰੀ
ਸੋ ਇਹਨਾਂ ਵੱਲੋਂ GDB News ਨੂੰ ਜਿਹੜਾ ਉਸ ਮਕਾਨ ਦਾ ਬਿਜਲੀ ਦਾ ਬਿੱਲ, ਉਸ ਮਕਾਨ ਦੀ ਰਜਿਸਟਰੀ ਤੇ ਇਸ ਸੰਬੰਧੀ ਜੋ ਉਹਨਾਂ ਵੱਲੋਂ SSP ਜਾਂ DC ਸਾਹਿਬ ਨੂੰ ਜੋ ਸ਼ਿਕਾਇਤਾਂ ਦਿੱਤੀਆਂ ਗਈਆਂ 2021 ਤੋਂ ਲੈ ਕੇ, ਉਹ ਵੀ ਸਾਨੂੰ ਜਿਹੜਾ GDB News ਨੂੰ ਇਹਨਾਂ ਨੇ ਦਿਖਾਈਆਂ। ਸੋ ਅਸੀਂ ਉਹ ਇਸ ਨਿਊਜ਼ ਦੇ ਵਿੱਚ ਨਾਲ ਫਲੈਸ਼ ਵੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਸੋ ਇਹ ਉਸ ਸਾਰੇ ਮਸਲੇ ਦੀ ਜਿਹੜੀ ਰਿਪੋਰਟ ਹੈ। ਸੋ ਕੈਮਰਾਮੈਨ ਹਰਭਜਨ ਘੁੰਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੂੰਬਾ।